ਅੱਜ ਦੀ ਵੀਡੀਓ ਜਿਹੜੀ ਹੈ, ਇਹਦੇ ਵਿੱਚ ਅਸੀਂ ਤੁਹਾਨੂੰ ਆਲੂ ਬੈਂਗਣ ਦਾ ਭੜਥਾ ਬਣਾ ਕੇ ਵਿਖਾਊਂਗੀ ਮੈਂ। ਬਹੁਤ ਹੀ ਵਧੀਆ ਟੇਸਟੀ ਭੜਥਾ ਬਣੂਗਾ। ਇਹੋ ਜਿਹਾ ਤਰੀਕਾ ਤੁਸੀਂ ਕਦੀ ਵੈਸੇ ਵੇਖਿਆ ਨਹੀਂ ਹੋਣਾ, ਇਹ ਪਹਿਲੀ ਵਾਰੀ ਤਰੀਕਾ ਜਿਹੜਾ ਆ ਇਹ ਦੇਖੋਗੇ ਤੁਸੀਂ ਕਿ ਕਿਹੋ ਜਿਹੀ ਅੱਜ ਸਬਜ਼ੀ ਤਿਆਰ ਹੁੰਦੀ ਹੈ। ਭੜਥਾ ਤਿਆਰ ਕਰਨ ਵਾਸਤੇ ਆਹ ਦੇਖੋ ਮੈਂ ਸਮਾਨ ਲਿਆ ਏ। ਇਹ ਤੁਹਾਨੂੰ ਮੈਂ ਕੱਟ ਕੇ ਸਮਾਨ ਸਾਰਾ ਵਿਖਾ ਦਿੱਤਾ ਏ। ਅਦਰਕ, ਪਿਆਜ਼, ਹਰੀਆਂ ਮਿਰਚਾਂ, ਟਮਾਟਰ, ਇਹ ਬੈਂਗਣ ਕੱਟੇ ਹੋਏ ਆ ਦੋ ਕੇ ਮੈਂ ਛਿੱਲਾਂ ਉੱਤੇ ਰੱਖੀਆਂ ਸੀ, ਮੈਂ ਕਿਹਾ ਪਤਾ ਲੱਗ ਸਕੇ ਕਿ ਵਾਕਿਆ ਹੀ ਬੈਂਗਣ ਸੀਗੇ। ਇਹ ਕੰਮ ਬਰੀਕੀ ਦਾ ਸੀ ਅਤੇ ਇਹ ਮੈਂ ਪਹਿਲਾਂ ਕਰ ਚੁੱਕੀ ਹਾਂ। ਅਤੇ ਇਹ ਪਾਣੀ ਦੇ ਵਿੱਚ ਮੈਂ ਪਾ ਲਏ ਸੀ। ਇਹ ਬੈਂਗਣ ਜਿਹੜੇ ਆ, ਜੇ ਤੁਸੀਂ ਪਹਿਲਾਂ ਦੇ ਵੀ ਕੱਟ ਲੈਂਦੇ ਹੋ ਅਤੇ ਦੋ ਚਾਰ ਪੀਸ ਵਿੱਚ ਬਰਫ਼ ਦੇ ਪਾ ਦੋਗੇ ਨਾ, ਅਤੇ ਇਹ ਰੰਗ ਜਿਹੜਾ ਆ ਇਹਨਾਂ ਦਾ ਕਲਰ ਜਿਹੜਾ ਆ ਖਰਾਬ ਨਹੀਂ ਹੋਏਗਾ ਬੈਂਗਣਾਂ ਦਾ ਕਦੀ ਵੀ। ਅਤੇ ਮੈਂ ਬਰਫ਼ ਦੇ ਪੀਸ ਇਹ 'ਚ ਪਾ ਤੇ ਸੀਗੇ ਅਤੇ ਇਹਨੂੰ ਕੱਟੇ ਨੂੰ ਦਸ ਪੰਦਰਾਂ ਵੀਹ ਮਿੰਟ ਹੋ ਗਏ ਆ। ਅਤੇ ਨਾਲ ਹੀ ਮੈਂ ਆਲੂ ਬਰੀਕ ਬਰੀਕ ਕੱਟ ਲਿਆ ਸੀ ਇੱਕ, ਥੋੜ੍ਹਾ ਜਿਹਾ ਲਸਣ ਵੀ ਕੱਟ ਲਿਆ। ਅਤੇ ਇਹ ਮੈਂ ਸਮਾਨ ਤੁਹਾਨੂੰ ਵਿਖਾ ਰਹੀ ਹਾਂ, ਇਹ ਮੈਂ ਭੜਥੇ ਦੇ ਵਿੱਚ ਪਾਵਾਂਗੀ। ਭੜਥਾ ਤੁਸੀਂ ਬਹੁਤ ਤਰੀਕਿਆਂ ਦਾ ਖਾਧਾ ਏ, ਪਰ ਅੱਜ ਤੁਸੀਂ ਨਾ ਰਿਆੜ ਫੂਡ ਚੈਨਲ ਦੇ ਉੱਤੇ ਜਿਹੜੀ ਵੀਡੀਓ ਆ ਨਾ, ਇਹਦਾ ਭੜਥਾ ਵੇਖਿਓ ਤੁਸੀਂ ਇਹ ਕਿੱਦਾਂ ਬਣਾਉਂਦਾ ਏ। ਰਿਆੜ ਫੂਡ ਜਿਹੜਾ ਚੈਨਲ ਹੈ, ਇਹ ਭੜਥਾ ਕਿੱਦਾਂ ਦਾ ਬਣਾਉਂਦਾ ਏ। ਇਹ ਥੋੜ੍ਹਾ ਜਿਹਾ ਦੇਖੋ ਰਿਫਾਇੰਡ ਤੇਲ ਪਾ ਲਿਆ ਏ ਮੈਂ ਦੋ ਕੁ ਚਮਚੇ। ਅਗਰ ਤੁਹਾਨੂੰ ਤੇਲ ਕੌੜੇ ਸਰ੍ਹੋਂ ਦੇ ਤੇਲ 'ਚ ਸੋਹਣੀ ਲੱਗਦੀ ਸਬਜ਼ੀ ਤਾਂ ਤੁਸੀਂ ਉਹਦੇ 'ਚ ਵੀ ਬਣਾ ਸਕਦੇ ਹੋ। ਇਹ ਦੇਖੋ ਬੈਂਗਣ ਜਿਹੜੇ ਆ ਪਾਣੀ ਦੇ ਵਿੱਚੋਂ ਚੱਕ ਚੱਕ ਕੇ ਮੈਂ ਸਾਰੇ ਜਿਹੜੇ ਆ ਤੇਲ ਦੇ ਵਿੱਚ ਰੱਖ ਦਿੱਤੇ ਆ। ਤੇਲ ਮੈਂ ਬਿਲਕੁਲ ਥੋੜ੍ਹਾ ਜਿਹਾ ਪਾਇਆ ਏ, ਇਕੱਲੇ ਬੈਂਗਣ ਹੀ ਪਾਣੇ ਆ ਅਸੀਂ। ਅਤੇ ਇਹਦੇ ਵਿੱਚ ਆਪਾਂ ਕੋਈ ਮਸਾਲਾ ਨਹੀਂ ਪਾਉਣਾ, ਕੋਈ ਕੁਛ ਨਹੀਂ ਪਾਉਣਾ ਹਾਲੇ ਫਿਲਹਾਲ। ਅੱਜ ਬਣਾਉਣ ਦਾ ਤਰੀਕਾ ਹੀ ਥੋੜ੍ਹਾ ਜਿਹਾ ਨਾ ਅਲੱਗ ਹੋਏਗਾ। ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਹਿਲਾ ਦਾਂਗੇ ਅਤੇ ਉੱਤੋਂ ਢੱਕ ਦੇਵਾਂਗੇ। ਇਹ ਜਿਹੜੀਆਂ ਮੇਰੀਆਂ ਭੈਣਾਂ ਭੜਥਾ ਜਿਹੜੀਆਂ ਕਹਿੰਦੀਆਂ ਨਾ ਚੁੱਲ੍ਹੇ 'ਤੇ ਭੁੱਜ ਕੇ ਬਣਦਾ ਹੈ ਜਾਂ ਤੰਦੂਰ 'ਤੇ ਭੁੱਜ ਕੇ ਬਣਦਾ, ਤੁਸੀਂ ਕਿਤੇ ਆਹ ਖਾ ਕੇ ਵੇਖਿਓ, ਤੁਹਾਂ ਕਹਿਣਾ ਅਸੀਂ ਰੋਜ਼ ਹੀ ਇਹੋ ਜਿਹਾ ਬਣਾਉਣਾ ਏ। ਇਹਨੂੰ ਇੱਦਾਂ ਜਿੱਦਾਂ ਗਲ ਜੇਗਾ ਅਤੇ ਇਹਨੂੰ ਇਸ ਤਰ੍ਹਾਂ ਆਪਾਂ ਕੋਈ ਚੀਜ਼ ਮੈਸ਼ ਕਰਨ ਵਾਲੀ ਲੈ ਕੇ ਅਤੇ ਇਹਦੇ ਨਾਲ ਆਪਾਂ ਬਰੀਕ ਕਰ ਲੈਣਾ ਏ, ਜਿਸ ਤਰ੍ਹਾਂ ਕਿ ਮੈਂ ਆਹ ਦੇਖੋ ਕਰ ਰਹੀ ਹਾਂ ਨਾ ਬਰੀਕ ਮੈਂ। ਇਹ ਥੋੜ੍ਹਾ ਜਿਹਾ ਆਪਣੇ ਆਪ ਹੀ ਬਰੀਕ ਹੋਈ ਜਾ ਰਿਹਾ ਏ, ਥੋੜ੍ਹਾ ਥੋੜ੍ਹਾ ਪਾਣੀ ਹੈ ਨਾ ਇਹਦੇ 'ਚ ਅਤੇ ਸੁੱਕਦਾ ਜਾ ਰਿਹਾ, ਨਾਲ ਇਹ ਗਲਦਾ ਜਾ ਰਿਹਾ, ਤਾਂ ਹੁਣ ਇਹ ਬਰੀਕ ਹੋ ਗਿਆ ਏ। ਇਹ ਦੇਖੋ ਇਸ ਤਰ੍ਹਾਂ ਦੀ ਇੱਕ ਚਟਨੀ ਜਿਹੀ ਤਿਆਰ ਕਰਨੀ ਹੈ ਬੈਂਗਣਾਂ ਦੀ। ਇਹ ਢਾਬੇ ਦਾ ਜਿਹੜਾ ਭੜਥਾ ਏ ਉਹਨੂੰ ਵੀ ਇਹ ਨਾ ਪਛਾਂਹ ਕਰ ਦਿੰਦਾ ਏ, ਇੰਨਾ ਟੇਸਟ ਇਹਦਾ ਵੱਧ ਜਾਂਦਾ ਏ। ਅਤੇ ਹੁਣ ਅਸੀਂ ਇਹ ਚਟਨੀ ਨੂੰ ਨਾ ਬਾਹਰ ਕੱਢ ਲਵਾਂਗੇ ਕੜਾਹੀ ਦੇ ਵਿੱਚੋਂ। ਫਿਰ ਤੁਹਾਨੂੰ ਮੈਂ ਦੱਸਦੀ ਹਾਂ ਅੱਜ ਸਬਜ਼ੀ ਕਿਵੇਂ ਤਿਆਰ ਹੁੰਦੀ ਹੈ ਭੜਥੇ ਦੀ।
ਇਹਨੂੰ ਮੈਂ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ, ਚੰਗੀ ਤਰ੍ਹਾਂ ਬਰੀਕ ਕਰ ਲਿਆ ਇਹਨੂੰ ਮੈਂ। ਤੇ ਆਹ ਦੇਖੋ, ਮੈਂ ਡੂੰਘੇ ਦੇ ਵਿੱਚ ਕੱਢ ਲਿਆ ਏ। ਹੁਣ ਕੜਾਹੀ ਧੋ ਕੇ ਫੇਰ ਰੱਖ ਦਿੱਤੀ ਏ ਗੈਸ ਦੇ ਉੱਪਰ। ਥੋੜ੍ਹਾ ਜਿਹਾ ਤਾਂ ਸਰ੍ਹੋਂ ਦਾ ਤੇਲ ਪਾਵਾਂਗੇ। ਮੈਂ ਪਹਿਲਾਂ ਵੀ ਦੱਸ ਚੁੱਕੀ, ਤੁਸੀਂ ਸਰ੍ਹੋਂ ਦਾ ਖਾਂਦੇ ਸਰ੍ਹੋਂ ਦਾ ਪਾ ਲਓ, ਦੇਸੀ ਘਿਓ 'ਚ ਬਣਾਉਣਾ ਉਹ ਤੁਹਾਡੀ ਆਪਣੀ ਇੱਛਾ, ਤੇਲ ਦੀ ਕੋਈ ਗੱਲ ਨਹੀਂ ਹੁੰਦੀ। ਜਿਹੜਾ ਤੁਸੀਂ ਖਾਂਦੇ ਹੋ ਉਹਦੇ 'ਚ ਹੀ ਤੁਸੀਂ ਤਿਆਰ ਕਰ ਸਕਦੇ ਹੋ ਇਹ ਚੀਜ਼ਾਂ। ਹੁਣ ਆਪਾਂ ਇੱਕ ਕੋਟਨ ਦਾ ਕੱਪੜਾ ਲਵਾਂਗੇ ਪਹਿਲਾਂ, ਅਤੇ ਇਹ ਜਿਹੜੇ ਆਲੂ ਆ ਪਾਣੀ ਪਾ ਕੇ ਰੱਖੇ ਹੋਏ ਸੀ ਕੱਟ ਕੇ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਕੋਟਨ ਦੇ ਕੱਪੜੇ 'ਤੇ ਪਾਵਾਂਗੇ, ਕਿਉਂਕਿ ਇਹਨਾਂ ਦਾ ਪਾਣੀ ਜਿਹੜਾ ਸੁਕਾਉਣਾ ਜ਼ਰੂਰੀ ਹੈ। ਇਸ ਤਰ੍ਹਾਂ ਪੋਲਾ ਪੋਲਾ ਇਹਨਾਂ ਨੂੰ ਹੱਥਾਂ ਦੇ ਨਾਲ ਜਿਹੜਾ ਆ ਸਾਫ਼ ਕਰ ਲੈਣਾ ਆ ਆਲੂਆਂ ਦੇ ਪੀਸਾਂ ਨੂੰ। ਹੁਣ ਇਹ ਆਲੂਆਂ ਦੇ ਪੀਸ ਜਿਹੜੇ ਆ ਇਹ ਕੜਾਹੀ ਦੇ ਵਿੱਚ ਪਾ ਦੇਵਾਂਗੇ। ਤੇਲ ਵੀ ਗਰਮ ਹੋ ਗਿਆ ਸੀ, ਤੇਲ ਦੁਬਾਰਾ ਪਾਇਆ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਆ ਮੈਂ ਇੱਕ ਕੜਛੀ ਤੇਲ ਦੀ ਛੋਟੀ ਵਾਲੀ ਪਾਈ ਆ। ਜ਼ਿਆਦਾ ਤੇਲ ਨਹੀਂ ਪਾਉਣਾ, ਇੰਨੇ ਤੇਲ ਦੇ ਵਿੱਚ ਹੀ ਕੰਮ ਚਲਾ ਲੈਣਾ ਬਹੁਤ ਵਧੀਆ, ਕਿਉਂਕਿ ਗਰਮੀ ਬਹੁਤ ਆ, ਤੇਲ ਮਸਾਲੇ ਇਹਨਾਂ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਹੈ। ਇਹ ਵੀਡੀਓ ਜਿਹੜੀ ਆ ਗਰਮੀਆਂ ਦੇ ਵਿੱਚ ਬਣ ਰਹੀ ਹੈ ਅਤੇ ਮੌਸਮ ਵੀ ਅੱਜ ਕੱਲ੍ਹ ਬੈਂਗਣ ਦੀ ਸਬਜ਼ੀ ਦਾ ਹੀ ਆ, ਅਤੇ ਇਸ ਕਰਕੇ ਸਬਜ਼ੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਤਿਆਰ ਹੋਣ ਤਾਂ ਬਹੁਤ ਹੀ ਵਧੀਆ ਲੱਗਦੀਆਂ ਨੇ। ਅਤੇ ਇਹ ਜਿਹੜੇ ਆਲੂ ਨੇ ਨਾ, ਇਹ ਵੇਖੋ ਤਲੇ ਗਏ ਨੇ ਬਹੁਤ ਵਧੀਆ। ਆਹ ਦੇਖੋ, ਇਹ ਗਲ ਗਏ ਨੇ ਅਤੇ ਤਲੇ ਵੀ ਗਏ ਨੇ, ਪੋਲੇ ਹੋ ਗਏ ਨੇ ਇਹ ਆਲੂ। ਅਤੇ ਇਹਨਾਂ ਨੂੰ ਆਪਾਂ ਹੁਣ ਨਾ ਕਿਸੇ ਭਾਂਡੇ ਦੇ ਵਿੱਚ ਬਾਹਰ ਕੱਢ ਲਵਾਂਗੇ ਕੜਾਹੀ 'ਚੋਂ। ਆਹ ਦੇਖੋ ਕਿੰਨਾ ਸੋਹਣਾ ਕਲਰ ਆਇਆ, ਦੇਖੋ ਕਰੰਚੀ ਕਰੰਚੀ ਜਿਹੇ ਆਲੂ ਬਣੇ ਆ ਅਤੇ ਬਾਹਰ ਕੱਢ ਲਏ ਨੇ। ਹੁਣ ਉਸੇ ਤੇਲ ਦੇ ਵਿੱਚ, ਮੈਂ ਹੋਰ ਤੇਲ ਨਹੀਂ ਪਾਇਆ, ਉਸੇ ਤੇਲ ਦੇ ਵਿੱਚ ਅੱਧਾ ਚਮਚਾ ਮੈਂ ਜੀਰੇ ਦਾ ਪਾ ਦਿੱਤਾ ਹੈ। ਸਭ ਤੋਂ ਪਹਿਲਾਂ ਜੀਰਾ ਜੀਰਾ ਜਿਹੜਾ ਆ ਉਹ ਤਿੜਕ ਗਿਆ ਥੋੜ੍ਹਾ ਜਿਹਾ, ਥੋੜ੍ਹਾ ਲਸਣ ਕੱਟਿਆ ਜਿਹੜਾ ਇਹਨੂੰ ਆਪਾਂ ਭੁੰਨ ਲਵਾਂਗੇ, ਕਿਉਂਕਿ ਕੱਚਾ ਲਸਣ ਆਪਾਂ ਰੱਖ ਨਹੀਂ ਸਕਦੇ। ਲਸਣ ਅਤੇ ਅਦਰਕ ਜਿਹੜਾ ਹੁੰਦਾ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ ਤਾਂ ਇਹ ਬਹੁਤ ਹੀ ਵਧੀਆ ਇੱਕ ਨਾ ਟੇਸਟ ਦੇਵੇਗਾ। ਹੁਣ ਅਦਰਕ ਵੀ ਪਾ ਦੇਵਾਂਗੇ, ਲਸਣ ਭੁੱਜ ਗਿਆ ਏ, ਅਦਰਕ ਵੀ ਪਾਉਂਗੀ ਮੈਂ। ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਭੁੰਨ ਕੇ ਪਹਿਲਾਂ, ਹੁਣ ਮੈਂ ਗੈਸ ਥੋੜ੍ਹਾ ਜਿਹਾ ਘੱਟ ਕੀਤਾ ਏ ਕਿ ਬਹੁਤ ਜ਼ਿਆਦਾ ਇਹਨਾਂ ਦਾ ਜਿਹੜਾ ਆ ਸੜ ਨਾ ਜਾਣ।
ਹੁਣ ਮੈਂ ਬਰੀਕ ਕੱਟਿਆ ਹੋਇਆ ਪਿਆਜ਼ ਪਾਉਂਗੀ ਇਹਦੇ ਵਿੱਚ, ਕਿਉਂਕਿ ਲਸਣ ਅਤੇ ਅਦਰਕ ਜਿਹੜਾ ਆ ਇਹ ਥੋੜ੍ਹਾ ਜ਼ਿਆਦਾ ਭੁੱਜਾ ਹੋਏ ਤਾਂ ਭੜਥੇ ਦਾ ਨਾ ਟੇਸਟ ਹੀ ਕੁਛ ਹੋਰ ਹੋ ਜਾਂਦਾ। ਅਤੇ ਇਹ ਜਿਹੜਾ ਪਿਆਜ਼ ਆ ਇਹਨੂੰ ਆਪਾਂ ਥੋੜ੍ਹਾ ਜਿਹਾ ਘੱਟ ਰੱਖਾਂਗੇ ਅਤੇ ਇਹ ਜਿਹੜਾ ਆ ਟੇਸਟ ਬਹੁਤ ਜ਼ਿਆਦਾ ਦੇਵੇਗਾ ਅਤੇ ਬਹੁਤ ਹੀ ਵਧੀਆ ਚੀਜ਼ ਬਣਦੀ ਹੈ। ਤੁਸੀਂ ਇਸ ਤਰ੍ਹਾਂ ਕਦੀ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ ਸਬਜ਼ੀ ਬਣਾਉਣ ਦੀਆਂ, ਇਹਦੇ ਨਾਲ ਹੀ ਸਬਜ਼ੀ ਨੂੰ ਚਾਰ ਚੰਨ ਲੱਗਦੇ ਆ। ਅਤੇ ਇਹ ਹੁਣ ਨਾ ਆਪਾਂ ਮਿਰਚਾਂ ਜਿਹੜੀਆਂ ਪਾਤੀਆਂ ਨੇ ਕੱਟੀਆਂ ਹੋਈਆਂ ਲਾਲ ਅਤੇ ਹਰੀਆਂ, ਕਲਰ ਹੀ ਲਾਲ ਹੈ, ਵੈਸੇ ਮਿਰਚਾਂ ਹਰੀਆਂ ਹੀ ਨੇ ਸਾਰੀਆਂ। ਤਿੰਨ ਮਿਰਚਾਂ ਪਾਈਆਂ ਨੇ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ ਜਿੰਨੀਆਂ ਤੁਹਾਨੂੰ ਚਾਹੀਦੀਆਂ ਨੇ। ਦੇਖੋ ਪਿਆਜ਼ ਥੋੜ੍ਹੇ ਥੋੜ੍ਹੇ ਲਾਲ ਹੋ ਗਏ ਨੇ, ਬਹੁਤ ਜ਼ਿਆਦਾ ਲਾਲ ਨਹੀਂ ਕੀਤੇ ਅਸੀਂ। ਹੁਣ ਸਾਬਤ ਧਨੀਆ ਜਿਹੜਾ ਆ ਉਹਦਾ ਪਾਊਡਰ ਜਿਹੜਾ ਉਹ ਪਾਇਆ ਮੈਂ ਅੱਧਾ ਚਮਚਾ, ਦੇਗੀ ਮਿਰਚ ਪਾਈ ਅੱਧਾ ਚਮਚਾ ਮੈਂ, ਹਲਦੀ ਦਾ ਅੱਧਾ ਚਮਚਾ ਪਾਇਆ, ਕਾਲੀ ਮਿਰਚ ਥੋੜ੍ਹੀ ਜਿਹੀ ਪਾਈ ਆ। ਗਰਮੀ ਬਹੁਤ ਹੈ, ਇਸ ਕਰਕੇ ਗਰਮ ਮਸਾਲੇ ਜਿਹੜੇ ਆ ਮੈਂ ਬਹੁਤ ਹਿਸਾਬ ਨਾਲ ਪਾਏ ਆ। ਇਹ ਜੀਰਾ ਪਾਊਡਰ ਪਾਇਆ ਅੱਧਾ ਚਮਚਾ, ਇਹ ਚਿੱਲੀ ਫਲੇਕਸ ਥੋੜ੍ਹੇ ਜਿਹੇ ਪਾਏ, ਬਿਲਕੁਲ ਥੋੜ੍ਹੇ ਜਿਹੇ। ਬਾਕੀ ਮਸਾਲੇ ਤੇ ਆਪਣੇ ਸਵਾਦ ਅਨੁਸਾਰ ਹੀ ਪੈ ਸਕਦੇ ਆ। ਥੋੜ੍ਹਾ ਜਿਹਾ ਦੋ ਚਮਚੇ ਪਾਣੀ ਪਾਇਆ ਏ। ਇਹ ਜਿਹੜੇ ਮਸਾਲੇ ਆ ਇਹ ਵਿੱਚ ਰਲ ਜਾਣਗੇ ਬਹੁਤ ਵਧੀਆ ਤਰ੍ਹਾਂ। ਅਤੇ ਹੁਣ ਅਸੀਂ ਇਹਦੇ 'ਚ ਕੱਟੇ ਹੋਏ ਟਮਾਟਰ ਦੋ ਮੋਟੇ ਮੋਟੇ ਜਿਹੜੇ ਸੀ ਸਾਡੇ ਕੋਲ ਉਹ ਪਾਵਾਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਜਰਾ ਕੁ ਨਾ ਭੁੱਜ ਲੈਣ ਦੇਵਾਂਗੇ, ਫਿਰ ਇਹ ਮਸਾਲਾ ਜਿਹੜਾ ਬਹੁਤ ਵਧੀਆ ਤਰ੍ਹਾਂ ਤਿਆਰ ਹੋਏਗਾ। ਤੁਸੀਂ ਦੇਖ ਸਕਦੇ ਹੋ ਮੈਂ ਅਜੇ ਨਮਕ ਨਹੀਂ ਪਾਇਆ, ਕਿਉਂਕਿ ਨਮਕ ਮੈਂ ਇਸ ਲਈ ਨਹੀਂ ਪਾਇਆ ਕਿ ਸਾਰੀ ਸਬਜ਼ੀ ਜਦੋਂ ਮੈਂ ਪਾ ਦੂੰਗੀ ਨਾ ਕੜਾਹੀ ਦੇ ਵਿੱਚ, ਫਿਰ ਨਮਕ ਪਾਉਂਗੀ ਸਬਜ਼ੀ ਦਾ ਦੇਖ ਕੇ ਕਿ ਸਬਜ਼ੀ ਕਿੰਨੀ ਆ, ਅਤੇ ਬਾਅਦ ਵਿੱਚ ਮੈਂ ਨਮਕ ਪਾਉਂਗੀ। ਮਸਾਲੇ ਤੇ ਜਿਹੜੇ ਪਾਉਣੇ ਉਹ ਤਾਂ ਮੈਂ ਪਾ ਹੀ ਲਏ ਨੇ। ਅਤੇ ਹੁਣ ਇਹ ਥੋੜ੍ਹੇ ਜਿਹੇ ਨਾ ਜਿਹੜੇ ਟਮਾਟਰ ਨੇ ਵਧੀਆ ਤਰ੍ਹਾਂ ਹੋ ਗਏ ਨੇ। ਇਹ ਦੇਖੋ ਜਿਹੜਾ ਤੇਲ ਆ ਇਹ ਥੋੜ੍ਹਾ ਜਿਹਾ ਅਲੱਗ ਹੋ ਰਿਹਾ। ਅਤੇ ਹੁਣ ਜਿਹੜਾ ਆਪਣਾ ਬੈਂਗਣਾਂ ਦਾ ਪੇਸਟ ਬਣਾਇਆ ਸੀ ਉਹ ਆਪਾਂ ਪਾ ਦੇਵਾਂਗੇ। ਇੱਦਾਂ ਭੜਥਾ ਤਿਆਰ ਕਰੋਗੇ ਨਾ ਤਾਂ ਇੱਕ ਮੈਂ ਕਹਿੰਦੀ ਵੀ ਬੱਚੇ ਵੀ ਨਾ ਬਹੁਤ ਖੁਸ਼ ਹੋ ਕੇ ਖਾਣਗੇ। ਜਿੱਥੇ ਬੱਚੇ ਜ਼ਿਆਦਾ ਖਾਂਦੇ ਸਬਜ਼ੀ, ਉੱਥੇ ਤੁਸੀਂ ਮਿਰਚਾਂ ਘੱਟ ਕਰ ਸਕਦੇ ਹੋ ਅਤੇ ਬੱਚਿਆਂ ਨੂੰ ਦੇ ਸਕਦੇ ਹੋ। ਇੱਕ ਆਹ ਮਸਾਲਾ ਮੇਰੇ ਕੋਲ ਸਾਰੀਆਂ ਸਬਜ਼ੀਆਂ ਦੇ ਵਿੱਚ ਵਰਤਿਆ ਜਾਂਦਾ ਹੈ, ਇਹ ਬਾਜ਼ਾਰੋਂ ਹੀ ਆਉਂਦਾ ਹੈ ਗਰਮ ਮਸਾਲਾ, ਬਹੁਤ ਵਧੀਆ ਚੀਜ਼ ਹੈ। ਮੈਂ ਪਾਇਆ ਬਿਲਕੁਲ ਥੋੜ੍ਹਾ।
ਤੇ ਇਹ ਭੜਥੇ ਦਾ ਮਸਾਲਾ ਵੀ ਕਿਹਾ ਜਾਂਦਾ, ਚਣਿਆਂ ਦਾ ਮਸਾਲਾ ਵੀ ਇਹਨੂੰ ਕਹਿ ਦਿੰਦੇ ਆ ਤੇ ਮਲਟੀ ਮਸਾਲਾ ਵੀ ਕਹਿ ਦਿੰਦੇ। ਹਰ ਸਬਜ਼ੀ ਦੇ ਉੱਤੇ ਕੰਮ ਆਉਂਦਾ ਇਹਦੀ। ਇਹਦਾ ਨਾ ਇਹਦੀ ਖੁਸ਼ਬੂ ਬੜੀ ਵਧੀਆ ਹੁੰਦੀ ਆ, ਸਮੈਲ ਬਹੁਤ ਸੋਹਣੀ ਹੁੰਦੀ ਇਹਦੀ। ਇਹ ਜਿਹੜਾ ਹੋਟਲਾਂ 'ਤੇ ਪਾ ਕੇ ਦਿੰਦੇ ਆ, ਇਹੋ ਜਿਹਾ ਮਸਾਲੇ ਨਾਲ ਹੀ ਉਹ ਬਣਾਉਂਦੇ ਨੇ ਭੜਥੇ। ਤੇ ਇਹ ਬੈਂਗਣ ਜਿਹੜੇ ਆ, ਆਪਣੇ ਸੋਰੀ, ਆਲੂ ਜਿਹੜੇ ਕੱਟ ਬਣਾਏ ਹੋਏ ਸੀ ਇਹ ਪੀਸਾਂ ਦੇ ਵਿੱਚ ਤਲ ਕੇ, ਉਹ ਵੀ ਮੈਂ ਵਿੱਚ ਪਾ ਤੇ ਨੇ। ਇਹੋ ਜਿਹਾ ਭੜਥਾ ਤੁਸੀਂ ਕਦੀ ਖਾਓਗੇ ਤਾਂ ਯਾਦ ਹੀ ਕਰੋਗੇ। ਇਹ RIAR FOOD ਚੈਨਲ ਦੇ ਉੱਤੇ ਬਣਿਆ ਜੀ ਇਹੋ ਜਿਹੀ ਵੀਡੀਓ। ਹੁਣ ਆਪਾਂ ਸਵਾਦ ਅਨੁਸਾਰ ਹੀ ਆਪਣਾ ਜਿਹੜਾ ਟੇਸਟ ਆ, ਨਮਕ ਪਾਉਣਾ ਆ, ਜਿੰਨਾ ਸਾਨੂੰ ਚਾਹੀਦਾ ਹੈ। ਮੈਂ ਹੁਣ ਨਮਕ ਪਾ ਦਿੱਤਾ ਹੈ ਅਤੇ ਥੋੜ੍ਹਾ ਜਿਹਾ ਮੈਂ ਮਿਕਸ ਕਰਨ ਵਾਸਤੇ ਇਹਨੂੰ ਹਿਲਾ ਦੇਵਾਂਗੀ। ਨਮਕ ਬਹੁਤ ਸੋਹਣਾ ਇਹਦੇ ਵਿੱਚ ਨਾ ਐਨ ਰਲ ਜਾਣਾ ਹੈ ਬੜੇ ਵਧੀਆ ਤਰੀਕੇ ਦੇ ਨਾਲ। ਹੁਣ ਥੋੜ੍ਹਾ ਜਿਹਾ ਇਹਨੂੰ ਨਾ ਕੜਾਹੀ ਨੂੰ ਢੱਕ ਦੇਵਾਂਗੇ ਉੱਤੋਂ ਅਸੀਂ ਢੱਕਣ ਦੇ ਕੇ, ਕਿਉਂਕਿ ਆਪਣੇ ਜਿਹੜਾ ਭਾਫ ਬਣੇਗੀ, ਘੱਟ ਗੈਸ ਕੀਤਾ ਆ, ਭਾਫ ਦੇ ਨਾਲ ਜਿਹੜਾ ਨਮਕ ਪਾਇਆ ਉਹ ਰਲ ਜਾਏਗਾ ਪੂਰੀ ਤਰ੍ਹਾਂ। ਤੇ ਆਹ ਦੇਖੋ, ਭੜਥਾ ਤੇ ਬਣ ਕੇ ਮੇਰਾ ਤਿਆਰ ਹੋ ਗਿਆ ਬਹੁਤ ਵਧੀਆ ਤਰੀਕੇ ਦੇ ਨਾਲ। ਮੈਨੂੰ ਲੱਗਦਾ ਕਿ ਇਹ ਵੀਡੀਓ ਤੁਸੀਂ ਜਿਹੜੀ ਹੈ ਨਾ ਤੁਹਾਡੇ ਮਨਪਸੰਦ ਹੀ ਹੈ। ਤੰਦੂਰ ਦੀਆਂ ਰੋਟੀਆਂ ਨਾਲ ਤਾਂ ਇੰਨਾ ਵਧੀਆ ਲੱਗਦਾ ਹੀ, ਉਹ ਤਵੇ 'ਤੇ ਵੀ ਰੋਟੀਆਂ ਬਣ ਜਾਂਦੀਆਂ ਨੇ, ਪੂੜੀਆਂ ਨਾਲ ਵੀ, ਅਤੇ ਮੈਂ ਕਹਿੰਦੀ ਵੀ ਚੌਲਾਂ ਨਾਲ ਖਾਓ ਭਾਵੇਂ ਰੋਟੀਆਂ ਨਾਲ ਖਾਓ। RIAR FOOD ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇਹਨੂੰ ਵੇਖਿਆ ਜ਼ਰੂਰ ਕਰੋ। ਇਹਦੇ ਵਿੱਚੋਂ ਤੁਹਾਨੂੰ ਬੜਾ ਹੀ ਕੁਛ ਵੇਖਣ ਨੂੰ ਮਿਲਦਾ ਹੈ, ਵੀਡੀਓ ਦੇ ਵਿੱਚ ਸਿੱਖਣ ਵਾਸਤੇ ਬਹੁਤ ਚੀਜ਼ਾਂ ਨੇ। ਆਹ ਦੇਖੋ, ਭੜਥੇ ਦਾ ਕਲਰ ਦੇਖੋ ਅਤੇ ਭੜਥਾ ਦੇਖੋ ਕਿੱਡਾ ਵਧੀਆ ਬਣਿਆ ਹੈ। ਇਕੱਲੇ ਬੈਂਗਣਾਂ ਦਾ ਤਾਂ ਤੁਸੀਂ ਬੜੀ ਵਾਰੀ ਖਾਧਾ ਹੋਊਗਾ, ਆਲੂ ਬੈਂਗਣ ਦਾ ਭੜਥਾ ਪਹਿਲੀ ਵਾਰੀ ਖਾਓਗੇ। ਥੋੜ੍ਹਾ ਜਿਹਾ ਧਨੀਆ ਕੱਟਿਆ ਹੋਇਆ ਸੀ, ਉਹ ਪਾ ਦੇਵਾਂਗੇ ਉੱਪਰ। ਜੇ ਹੈਗਾ ਤਾਂ ਪਾ ਲਿਆ ਕਰੋ, ਜੇ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਧਨੀਆ ਦੀ ਕੋਈ ਜ਼ਰੂਰੀ ਨਹੀਂ ਆ। ਅਤੇ ਆਹ ਹੁਣ ਇਹ ਹੋ ਗਿਆ ਰੈਡੀ ਭੜਥਾ। ਇਹ ਤੁਸੀਂ ਦੇਖੋ ਕਿੰਨਾ ਇਹਦਾ ਦੇਖਣ ਨੂੰ ਕਲਰ ਹੀ ਕਿੰਨਾ ਸੋਹਣਾ ਲੱਗ ਰਿਹਾ ਏ। ਦੇਖੋ, ਤੇ ਇਹੋ ਜਿਹਾ ਬਣਾ ਕੇ ਖਾਓਗੇ ਤੇ ਮੈਂ ਕਹਿੰਦੀ ਆ ਵੀ ਤੁਸੀਂ ਆਖੋਗੇ ਕਿ ਵਾਕਿਆ ਹੀ ਵੀਡੀਓ ਵੇਖੀ ਸੀ। ਬਹੁਤ ਟੇਸਟੀ ਬਣਿਆ, ਬਹੁਤ ਜ਼ਿਆਦਾ। ਮਿਲਦੇ ਹਾਂ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਯਾਦ ਰੱਖਿਆ ਕਰੋ RIAR FOOD ਚੈਨਲ ਨੂੰ। ਉਨੀ ਦੇਰ ਤੱਕ ਮਿਲ ਤੁਹਾਨੂੰ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।